ਨਗਰ ਕੌਂਸਲ ਦੇ ਵੱਲੋਂ ਸਟਰੀਟ ਡੌਗ ਫੜ ਕੇ ਉਹਨਾਂ ਦੀ ਕਾਸਟਰੇਸ਼ਨ ਕਰਨ ਦਾ ਠੇਕਾ ਦਿੱਤਾ ਹੋਇਆ ਹੈ। ਇਸ ਨੂੰ ਲੈ ਕੇ ਡੌਗ ਲਵਰਸ ਕਰਮਚਾਰੀਆਂ ਦੇ ਨਾਲ ਭਿੜਦੇ ਹੋਏ ਦਿਖਾਈ ਦਿੱਤੇ। ਦੱਸ ਦਈਏ ਕਿ ਜਦ ਕਰਮਚਾਰੀਆਂ ਦੇ ਵੱਲੋਂ ਆਵਾਰਾ ਕੁੱਤਿਆਂ ਨੂੰ ਕਾਬੂ ਕਰ ਆਪਣੇ ਨਾਲ ਗੱਡੀ ਵਿੱਚ ਲਿਜਾਇਆ ਜਾ ਰਿਹਾ ਸੀ, ਤਾਂ ਇਸ ਦਾ ਵਿਰੋਧ ਕੁਝ ਡੌਗ ਲਵਰ ਦੇ ਵੱਲੋਂ ਕੀਤਾ ਗਿਆ। ਉਧਰ ਕਰਮਚਾਰੀਆਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਕੁੱਤਾ ਪਾਲਣਾ ਚਾਹੁੰਦੇ ਹੋ ਤਾਂ ਉਸ ਨੂੰ ਗਲੀ 'ਚ ਨਹੀਂ ਬਲਕਿ ਆਪਣੇ ਘਰ ਦੇ ਵਿੱਚ ਪਾਲੋ। ਜੋ ਕੁੱਤੇ ਗਲੀਆਂ ਦੇ ਵਿੱਚ ਲੋਕਾਂ ਦੇ ਵੱਲੋਂ ਪਾਲੇ ਜਾ ਰਹੇ ਨੇ, ਉਹ ਸਟਰੀਟ ਡੌਗ ਹਨ ਅਤੇ ਉਹਨਾਂ ਦੀ ਕਾਸਟਰੇਸ਼ਨ ਕਰਨੀ ਜ਼ਰੂਰੀ ਹੈ। ਇੰਨਾ ਹੀ ਨਹੀਂ, ਉਹਨਾਂ ਦੇ ਰੈਬੀਜ਼ ਦੇ ਇੰਜੈਕਸ਼ਨ ਵੀ ਲਾਉਣੇ ਜ਼ਰੂਰੀ ਹਨ ਜੋ ਉਹਨਾਂ ਦੇ ਵੱਲੋਂ ਲਾਏ ਜਾ ਰਹੇ ਨੇ। ਪਰ ਕੁਝ ਲੋਕ ਇਸ ਦਾ ਵਿਰੋਧ ਵੀ ਕਰ ਰਹੇ ਹਨ। ਵਿਰੋਧ ਕਰਨ ਵਾਲਿਆਂ ਨੂੰ ਕਰਮਚਾਰੀਆਂ ਨੇ ਸਲਾਹ ਦਿੱਤੀ ਕਿ ਜੇਕਰ ਤੁਹਾਨੂੰ ਇਹ ਸਭ ਕੁਝ ਪਸੰਦ ਨਹੀਂ ਤਾਂ ਅਵਾਰਾ ਕੁੱਤਿਆਂ ਨੂੰ ਗਲੀ 'ਚ ਨਹੀਂ ਬਲਕਿ ਆਪਣੇ ਘਰਾਂ ਦੇ ਵਿੱਚ ਰੱਖੋ।
ਸਰ, ਇਹ ਜਿਹੜੇ ਪਾਲਤੂ ਕੁੱਤੇ ਅਵਾਰਾ ਜਿਹੜੇ ਸੜਕਾਂ ਤੇ ਗਲੀਆਂ 'ਚ ਫਿਰਦੇ ਪਏ ਨੇ, ਇਹਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਆਦੇਸ਼ ਦੇ ਦੌਰਾਨ ਇਹਨਾਂ ਨੂੰ ਜਿਹੜੇ ਨਾ ਇੰਜੈਕਸ਼ਨ ਵਗੈਰਾ ਲਾਏ ਜਾਣਗੇ, ਜਿਹਦੇ ਨਾਲ ਕਿਸੇ ਨੂੰ ਪਬਲਿਕ, ਆਮ ਪਬਲਿਕ ਨੂੰ ਅਗਰ ਕੱਟ ਵੀ ਲੈਣ ਤਾਂ ਕਿਸੇ ਤਰ੍ਹਾਂ ਦੇ ਕੋਈ ਇਨਫੈਕਸ਼ਨ ਵਗੈਰਾ ਨਾ ਹੋਵੇ। ਜਿੱਥੇ ਇਹਨਾਂ ਨੂੰ ਅਸੀਂ ਲੈ ਕੇ ਜਾਵਾਂਗੇ, ਉੱਥੇ ਇਹਨਾਂ ਦੀ ਜਿਹੜੀ ਇੰਜੈਕਸ਼ਨ ਵਗੈਰਾ ਲਾ ਕੇ ਉੱਥੇ ਇਹਨਾਂ ਨੂੰ ਵਾਪਸ ਛੱਡ ਦਿੱਤਾ ਜਾਏਗਾ।
ਜੀ, ਕਿੰਨੇ ਜਿਹੜੇ ਕੁੱਤੇ ਅੱਜ ਫੜੇ ਗਏ ਸ਼ਹਿਰ 'ਚੋਂ?
ਦੇਖੋ ਜੀ, ਇੰਨੀ ਤਾਂ ਹਾਲੇ ਰੋਜ਼ ਨਹੀਂ, ਹਾਲੇ ਸ਼ੁਰੂਆਤ ਹੀ ਹੋਈ ਹੈ, ਥੋੜੀ ਦੇਰ ਹੋਈ ਹੈ ਹਾਲੇ। ਉਹ ਦੇਖਦੇ ਆ ਸ਼ਾਮ ਤੱਕ ਕਿੰਨੇ ਕੁ ਫੜੇ ਜਾਂਦੇ ਨੇ ਉਹ ਸਾਰੇ।
ਇੱਥੇ ਰੌਲਾ ਵੀ ਪੈ ਰਿਹਾ ਸੀ, ਵਿਰੋਧ ਵੀ ਕਰ ਰਹੇ ਸੀ ਕੁਝ ਲੋਕ।
ਦੇਖੋ, ਕਈ ਕੁ ਲੋਕੀ ਇਸ ਤਰ੍ਹਾਂ ਦੇ ਹੁੰਦੇ ਨੇ ਤੇ ਹੈਗੇ ਵੀ ਨੇ, ਉਹ ਇੱਕ ਚਾਰ ਚਾਰ ਪੰਜ ਪੰਜ ਕੁੱਤੇ ਖੁਦ ਘਰ ਦੇ ਬਾਹਰ ਪਾਲੀ ਖੜੇ ਨੇ। ਉਹਦਾ ਨਤੀਜਾ ਇਹ ਨਿਕਲਦਾ ਹੈ ਵੀ ਲੋਕੀ ਗਲੀ ਚੋਂ ਲੰਘਦੇ ਟੱਪਦੇ ਕਈ ਵਾਰੀ ਬੱਚਿਆਂ ਨੂੰ ਜਾਂ ਪਬਲਿਕ ਨੂੰ ਆਪ ਨੂੰ ਨੁਕਸਾਨ ਕਰਦੇ ਨੇ। ਹੁਣ ਕੱਲ ਨੂੰ ਕਿਸੇ ਨੂੰ ਕੁਝ ਇਨਫੈਕਸ਼ਨ ਹੋ ਜਾਂਦੀ ਹੈ, ਕੋਈ ਗੱਲ ਹੁੰਦੀ ਹੈ ਨਾ, ਇਹਦੇ ਜ਼ਿੰਮੇਵਾਰ ਕੌਣ ਹੈ? ਉਸ ਤੋਂ ਬਾਅਦ ਤਾਂ ਆਪਾਂ ਕਮੇਟੀ ਨੂੰ ਜ਼ਿੰਮੇਵਾਰੀ ਕਹਿਣਗੇ। ਤਾਂ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਵਿੱਚ ਅੜਚਨ ਨਾ ਪਾਓ, ਇਹ ਕੁੱਤਿਆਂ ਨੂੰ ਉੱਥੇ ਵਾਪਸ ਛੱਡ ਦਿੱਤਾ ਜਾਏਗਾ।
ਜੀ, ਕੁਝ ਲੋਕ ਵਾਪਸ ਮੰਗ ਰਹੇ, ਕਹਿੰਦੇ ਗੱਡੀ ਤੋਂ ਸਾਡੇ ਕੁੱਤੇ ਵਾਪਸ।
ਨਹੀਂ ਜੀ, ਕੋਈ ਵਾਪਸ ਨਹੀਂ, ਇਹਨੂੰ ਵਾਪਸ ਇੰਜੈਕਸ਼ਨ ਵਗੈਰਾ ਲਗਾਉਣ ਤੋਂ ਬਾਅਦ ਵਾਪਸ ਛੱਡ ਦਿੱਤਾ ਜਾਏਗਾ। ਜੇ ਕਿਸੇ ਨੇ ਕਹਿਣਾ ਵੀ ਅਵਾਰਾ ਜਾਂ ਪਾਲਤੂ ਤਾਂ ਆਪਦੇ ਘਰ ਦੇ ਵਿੱਚ ਰੱਖੇ, ਬਾਹਰ ਨਾ ਛੱਡੇ।
ਮੇਰਾ ਨਾਮ ਪ੍ਰਕਾਸ਼ ਹੈ।
ਕੀ ਮਸਲਾ ਕੀ ਹੋਇਆ ਹੈ ਜਿਹੜੇ ਕੁੱਤੇ ਫੜੇ ਨੇ?
ਮਸਲਾ ਭਾਈ ਸਾਹਿਬ, ਮੈਂ ਰੋਜ਼ ਕੁੱਤੇ ਨੂੰ ਰੋਟੀ ਪਾਣਾ, ਗਲੀ ਵਾਲਾ ਬੰਦਾ ਕੋਈ 2 ਰੁਪਏ ਨਹੀਂ ਪਾਉਂਦਾ। ਅੱਗੇ ਵੀ ਇਹਨਾਂ ਨੇ ਕੁੱਤੇ ਦੇ ਬੱਚੇ ਮਾਰਤੇ, ਚਾਰ ਪੰਜ ਕੁੱਤੀ ਸੂਈ, ਅਗਲੇ ਅੱਠ ਬੱਚੇ ਸਾਰੇ ਮਾਰਤੇ ਨੇ ਸੋਟੀਆਂ ਮਾਰ ਮਾਰ ਕੇ ਗਲੀ ਵਾਲਿਆਂ ਨੇ। ਦੱਸੋ, ਬੋਲੋ, ਅਸੀਂ ਕੀ ਕਰੀਏ, ਬੋਲੋ, ਦੱਸੋ।
ਸਹੀ।
ਅਸੀਂ ਸੇਵਾਦਾਰ ਬੰਦੇ ਗਾ, ਸ਼ਰਮਾ ਜੀ ਨੂੰ ਪੁੱਛ ਲਓ, ਸੇਵਾਦਾਰ ਬੰਦੇ ਆ। ਮੈਂ 18 ਸਾਲਾਂ ਤੋਂ ਸੇਵਾ ਕਰ ਰਿਹਾ।
ਅੱਛਾ ਜੀ।
ਹਾਂਜੀ।
ਤੇ ਵਿਰੋਧ ਕਿਉਂ ਕਰਦੇ ਗਲੀ ਵਾਲੇ?
ਵਿਰੋਧ ਕਰਦੇ ਜਾਵੇ, ਸਾਡੇ ਕੋਲ ਲੈਟਰਿੰਗ ਕਰਦੇ, ਜੋ ਕਰਦੀ ਹੈ, ਕੋਈ ਗੱਲ ਦੱਸੋ, ਸੜਕ ਕਮੇਟੀ ਦੀ ਹੈਗੀ ਹੈ।
ਜੀ।
ਜਾਨਵਰ ਜਾਵੇ ਤੇ ਜਾਵੇ ਕਿੱਥੇ, ਦੱਸੋ, ਬੋਲੋ।
ਗਲੀ 'ਚ ਕਿਸੇ ਨੂੰ ਵੱਢਿਆ ਨਹੀਂ ਕੁੱਤਾ ਅੱਜ ਤੱਕ।
ਯਾਰ ਅਗਰ ਸੰਸਥਾ ਬਣਾਓ, ਉੱਥੇ ਇਹਨਾਂ ਨੂੰ ਛੱਡੋ, ਅਸੀਂ ਤਿਆਰ ਹੈਗੇ ਨਾਲ ਚਾਨੂੰ, ਅਸੀਂ ਉੱਥੇ ਰਹਿਣ ਨੂੰ ਤਿਆਰ ਹੈਗੇ। ਫਿਰ ਦੱਸੋ ਗੱਲ ਕੀ, ਬੋਲੋ। ਕੋਈ ਜਗ੍ਹਾ ਬਣਾਓ, ਉੱਥੇ ਉਹਨਾਂ ਨੂੰ ਵਿੱਚ ਉਹਨੇ ਬਿਠਾਓਗੇ ਤੇ ਮੈਂ ਉੱਥੇ ਜਾ ਕੇ ਉੱਤੇ ਰੋਟੀ ਪਾਵਾਂਗਾ, ਰੋਜ਼ ਪਾਵਾਂਗਾ, ਡੇਲੀ ਪਾਵਾਂਗਾ, ਜਾਵਾਂਗਾ।
Bureau report, SMZ News.